ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਲਓ ਵੀ, ਅੱਜ ਆਪਾਂ ਕਰਨਾ ਹੈ ਮੱਕ ਬੀਜਣ ਵਾਸਤੇ ਵਾਹਣ ਤਿਆਰ। ਤੇ ਅੱਜ ਆਪਾਂ Tractor ਲੈ ਕੇ ਆਏ ਦੂਜਾ। ਆ ਬੈਠਾ ਬਾਈ ਸੁੱਖਾ। ਦੱਸ।
ਵਧੀਆ, ਪ੍ਰੀਤ ਲਿਆਂਦਾ ਅੱਜ। ਪ੍ਰੀਤ ਲਿਆਂਦਾ ਅੱਜ।
ਪ੍ਰੀਤ ਲਿਆਂਦਾ? ਇਹ ਕਾਹਤੋਂ ਲਿਆਂਦਾ ਭਲਾ?
ਇਹਦੇ ਨਾਲ ਵਾਹਿਆ ਚੰਗਾ ਜਾਊਗਾ। ਬੂਝੜਾਂ ਤੇ ਅੜਕਦੇ ਨਹੀਂ।
ਵੱਡਾ Tractor ਬਈ ਤਾਂ ਲਿਆਂਦਾ, ਇੱਕ ਤਾਂ ਨਾ ਜਿਹੜਾ ਮੈਂ ਤੁਹਾਨੂੰ ਵਿਖਾਊਂਗਾ ਵੀਡੀਓ 'ਚ ਵੀ ਅੱਪੜ ਵਾਹਣ, ਜਿਹੜਾ ਆਪਾਂ ਨਾਲ ਪਹਿਲਾਂ ਵਾਹ ਕੇ ਰੌਣੀ ਕੀਤਾ ਤੇ ਕੁਛ ਨਾਲ ਅੱਪੜ ਹੈ। ਅੱਪੜ ਯਾਨੀ ਕਿ ਜਿੱਥੋਂ ਚਰੀ ਵੱਢੀ ਆਪਾਂ ਵਾਹਿਆ ਨਹੀਂ ਗਾ ਜੀ, ਤੇ ਉਹ ਆਪਾਂ ਬੀਜਣਾ ਨਾਲ। ਤੇ ਉੱਥੇ ਫਿਰ ਉਹ ਤੋਂ ਗੱਲ ਨਹੀਂ ਬਣਦੀ ਸੀ, ਜੇ ਵਾਹ ਕੇ ਰੌਣੀ ਕਰੀਏ ਫਿਰ ਤਾਂ ਚੱਲ ਉਹ ਚੱਲ ਜਾਂਦਾ ਕੰਮ। ਤੇ ਇੱਕ ਰੌਣੀ ਤੇ ਸੁਹਾਗਾ ਭਰਦਾ, ਫਿਰ ਉਹ ਤੋਂ ਖਿੱਚਿਆ ਨਹੀਂ ਜਾਂਦਾ, ਤਾਂ ਕਰਕੇ ਆਪਾਂ ਉਹਨੂੰ ਨਹੀਂ ਲਿਆਏ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ।
ਜਿਹੜਾ ਸੁੱਤੀ ਮਾਰੀ ਤਰ੍ਹਾਂ ਦਾ।
ਆਹ ਖੜਾ ਬਾਈ।
ਜਮਦੂਤ ਦਾ।
11 ਹਲ ਆ ਇਹਦੇ ਪਿੱਛੇ। ਨਾਲ ਹੀ ਆਪਾਂ ਲਿਆਂਦਾ ਸੁਹਾਗਾ ਲੱਦ ਕੇ ਗੱਡੀ ਤੇ। ਗੱਡੀ ਤੇ ਪੱਠੇ ਤਾਂ ਹੀ ਨਹੀਂ ਲੱਦੇ ਆਪਾਂ, ਇਹ ਸੁਹਾਗਾ ਥੱਲੇ ਰੱਖ ਕੇ ਫਿਰ ਉੱਤੇ ਪੱਠੇ ਲੱਦਾਂਗੇ। ਪੱਠੇ ਆਪਣੇ ਵੱਢੇ ਪਏ ਆ। ਤੇ ਇਹਦੇ ਨਾਲ ਹੁਣ ਆਪਾਂ, ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਇੱਕ ਆਪਣੇ ਨਾ ਉਹ ਰੂੜੀ ਪਈ ਆ ਇੱਥੇ, ਰੂੜੀ ਪਹਿਲਾਂ ਹੀ ਪਈ ਸੀ, ਆਪਾਂ ਤੁਹਾਨੂੰ ਵਿਖਾਈ ਆ ਉਹ ਵੀ। ਇਹ ਰੂੜੀ ਨਾ ਪਹਿਲਾਂ ਥੱਲੇ ਕੁਛ ਪਈ ਸੀ ਸੁੱਕੀ ਤੇ ਖਿਲਾਰਨੀ ਹੁੰਦੀ, ਆਪਾਂ ਉਹ ਵੀ ਖਿਲਾਰ ਸਕਦੇ ਸੀ ਇੱਥੇ ਕਿਰਾਏ ਨਾਲ। ਤੇ ਪਰ ਇੱਥੇ ਬਈ ਰੂੜੀ ਹੈ ਬਹੁਤ ਇਸ ਵਾਹਣ 'ਚ, ਤੇ ਬਾਹਲੀ ਵੀ ਰੂੜੀ ਮੁੜ ਕੇ ਖਰਾਬ ਕਰਦੀ ਆ। ਬਹੁਤ ਰੂੜੀ ਆ ਇੱਥੇ, ਅਸੀਂ ਪੱਠਿਆਂ ਵਾਲੇ 'ਚ ਹੀ ਪਾਈ ਜਾਂਦੇ ਰੂੜੀ ਜਿੰਨੀ ਹੁੰਦੀ ਆ ਨਾ। ਐਤਕੀ ਜਾ ਕੋਈ ਕਿੱਲਾ ਭਰਿਆ ਸੀਗਾ ਝੋਨਾ ਵੱਢਣ ਤੋਂ ਪਹਿਲਾਂ, ਤੇ ਨਹੀਂ ਅਸੀਂ ਨਾ ਪੱਠਿਆਂ ਵਾਲੇ 'ਚ ਹੀ ਰੂੜੀ ਪਾਈ ਜਾਂਦੇ ਆ। ਆਪਣੇ 26 ਝੋਨਾ ਇੱਧਰ, ਉਹਦੇ ਪਰਲੇ ਪਾਸੇ 12 ਝੋਨਾ। ਤੇ ਆਹ ਆਪਣੀ ਚਰੀ ਆ ਬਈ, ਚਰੀ ਨੇ ਐਤਕੀ ਕੱਦ ਨਹੀਂ ਕੀਤਾ ਉਵੇਂ ਜਿਵੇਂ ਪਿਛਲੇ ਸਾਲ ਕੀਤਾ, ਪਰ ਉਹਦੇ ਨਾਲੋਂ ਹਰੀ ਆ। ਪਿਛਲੇ ਸਾਲ ਨਾਲੋਂ ਹਰੀ ਜ਼ਰੂਰ ਆ ਤੇ ਪਰ ਕੱਦ ਨਹੀਂ ਕੀਤਾ। ਥੱਲਿਓਂ ਤਾਂ ਬਈ ਸੁੱਕ ਹੀ ਜਾਂਦੀ ਆ, ਤਾ ਨਾ, ਤਾ ਹੁੰਦਾ ਨਾ, ਥੱਲੇ ਥੱਲੇ ਸੁੱਕ ਜਾਂਦੀ ਆ। ਉੱਤੋਂ ਬਹੁਤ ਹਰੀ ਹੈ, ਬਹੁਤ ਹੀ ਹਰੀ ਆ ਉੱਤੋਂ ਤਾਂ। ਪਹਿਲਾਂ ਇੰਨੀ ਹਰੀ ਨਹੀਂ ਹੁੰਦੀ ਸੀ। ਇਹ ਵੀ ਕਾਰਨ ਜਿਹੜਾ ਹੈਗਾ ਹਰੀ ਦਾ, ਤੇ ਇੱਥੇ ਆਪਾਂ ਯੂਰੀਆ ਬਹੁਤ ਘੱਟ ਪਾਈ ਸੀ ਇਹਨਾਂ ਪੱਠਿਆਂ 'ਚ। ਇਸ ਕਿਆਰੇ 'ਚ ਇਹ ਜਿਹੜੀ ਅਗੇਤੀ ਬੀਜੀ ਐ, 'ਚ ਦੋ ਵਾਰੀ ਪਾਈ ਸੀ। ਇਦੂੰ ਅੱਗੇ ਇੱਕ ਹੈਗੀ ਹੈ ਚਰੀ, ਉਹ 'ਚ ਇੱਕ ਵਾਰੀ ਰੇਹ ਪਈ ਆ, ਉਹ ਵੀ ਆਪਾਂ ਅੱਗੇ ਮੂੰਹ 'ਚ ਧਰਤੀ ਸੀ।
ਤੇ ਉਹਨੇ ਉਹ ਥੋੜੀ ਜਿਹੀ ਪੀਲੀ ਆ। ਆਪਾਂ ਉਦੋਂ ਬਾਅਦ ਪਾਈ ਨਹੀਂ ਰਹੇ, ਆਪਾਂ ਆਖਿਆ ਚਲੋ ਚਲੋ ਹੁਣ ਆਪਾਂ ਵਾਹਵਾਂਗੇ ਇਹਨੂੰ ਤੇ ਸੁੱਖਾ ਬਾਈ ਬਣਾਊਗਾ ਵੀਡੀਓ। ਤੇ ਜਿਹੜਾ ਕੋਈ ਮੇਰਾ ਭਰਾ ਨਾ ਚੈਨਲ ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਉਹਦੇ ਨਾਲ ਹੌਸਲਾ ਵੱਧਦਾ ਤੇ ਹੋਰ ਵੀਡੀਓ ਬਣਾਉਣ ਦਾ। ਲਓ ਹੁਣ ਸੁੱਖਾ ਬਾਈ ਬਣਾਊਗਾ।
ਇਹ ਬਈ ਜੋ ਤੁਸੀਂ ਵੇਖਿਆ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਿਵੇਂ ਹੈ ਤੇ ਕਿੰਨੇ ਕੁ ਚੰਗੇ Tractor ਹੈ। ਜੇ ਤੁਹਾਡੇ ਕੋਲ ਕਿਸੇ ਆਂਢ ਗੁਆਂਢ ਹੈਗਾ ਤਾਂ। ਵੈਸੇ ਬਹੁਤ ਘੱਟ Tractor ਹੈ ਹਜੇ ਤੱਕ, ਇਹ ਨਵੇਂ ਜਿਹੇ ਆਏ ਆ ਤੇ ਕਿੰਨੇ ਕੁ ਤਕੜੇ ਆ, ਤੁਸੀਂ ਜ਼ਰੂਰ ਦੱਸੋ ਕਮੈਂਟ ਕਰਕੇ। ਤੇ ਕਿੰਨੀ ਕੁ ਰੇਸ 'ਤੇ ਵਾਹੁੰਦੇ, ਜਾਂ ਤੁਸੀਂ ਜਿਹੜਾ ਵੀ Tractor ਵਾਹੁੰਦੇ ਹੋ, ਕੋਈ ਵੱਡਾ Tractor, ਕਿੰਨੀ ਰੇਸ 'ਤੇ ਵਾਹੁੰਦੇ ਆ ਤੇ ਕਿੰਨੀ ਕੁ ਰੇਸ 'ਤੇ ਸੈੱਟ ਰਹਿੰਦਾ। ਮੈਨੂੰ ਬਈ 1400-1500 ਚੱਕਰ 'ਤੇ ਹੀ ਨਾ ਬਹੁਤ ਲੱਗਦਾ ਤੇ ਬਾਕੀ ਤੇਲ ਵੀ ਹਿਸਾਬ ਨਾਲ ਖਾਂਦਾ। ਜੇ ਬਾਹਲੀ ਰੇਸ ਕਰਦੇ ਆਪਾਂ ਤੇ ਫਿਰ ਤੇਲ ਬਾਹਲਾ ਖਾਂਦਾ, ਤੇ ਇਸੇ ਕਰਕੇ ਆਪਾਂ ਹਿਸਾਬ ਜਿਹੀ ਦੀ ਰੇਸ 'ਤੇ ਵਾਹੁੰਦੇ ਹੁੰਦੇ ਹਾਂ। ਜ਼ਰੂਰ ਦੱਸਿਓ ਤੁਸੀਂ ਕਮੈਂਟ ਕਰਕੇ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ। ਆ ਬਈ ਹੁਣ ਆਪਾਂ ਨਾ Tractor ਨੂੰ ਵਾਹੁਣ ਲੱਗੇ ਹਾਂ ਤੇ ਤੁਸੀਂ ਵੇਖਿਓ ਵੀ ਕਿਵੇਂ ਲੱਗਦਾ ਜ਼ੋਰ ਜ਼ਾਰ, ਆਵਾਜ਼ ਵੂਜ ਕਿੰਨੀ ਸੋਹਣੀ ਆਵਾਜ਼ ਆ। ਮੈਨੂੰ ਤਾਂ ਯਾਰ ਇਹ Tractor ਬਹੁਤ ਸੋਹਣਾ ਲੱਗਿਆ। ਮੈਂ ਪਹਿਲਾਂ 911 ਵੀ ਚਲਾਇਆ, 65 ਬਾਈ ਹੋਇਆ ਵਾ, ਤੇ ਆਹ Tractor ਵੀ ਚਲਾਉਣਾ, ਜਦੋਂ ਹਲ ਰੱਖਦੇ ਨਾ ਐਂ ਨਹੀਂ ਵੀ ਇਹਨੇ ਮਰਨਾ ਆ ਜਾਂ ਕੋਈ ਐਂ ਸਲਿੱਪ ਜ਼ਰੂਰ ਕੱਢ ਜੂਗਾ ਤੇ ਪਰ ਨਜ਼ਾਰਾ ਲਿਆ ਦਿੰਦਾ। ਤੁਸੀਂ ਵੇਖਿਓ ਵਗਦਾ, ਮੈਂ ਥੋੜ੍ਹੀ ਜਿਹੀ ਇਹ ਆਡੀਓ ਵਿੱਚ ਐਡ ਕੀਤੀ ਆ ਤੇ ਬਾਕੀ ਇੱਦੋਂ ਅੱਗੇ ਜਿਹੜਾ ਚੱਲੂਗਾ ਉਹ ਤੁਸੀਂ ਵੇਖਿਓ ਇਹਦੀ ਆਵਾਜ਼ ਵੂਜ ਤੇ ਹਲ ਹੁਲ ਖਿੱਚਦਾ, ਜਮਾਂ ਹੀ ਪਰਵਾਹ ਨਹੀਂ ਮੰਨਦਾ ਯਾਰ। ਬਾਕੀ ਜਦੋਂ ਇਹ Tractor ਉੱਤੇ ਬੈਠਦੇ ਆ ਨਾ, ਇਹ ਐਂ ਨਹੀਂ ਨੀਵਾਂ ਜਿਹਾ, ਪੂਰਾ ਉੱਚਾ Tractor, ਐਂ ਵੀ ਜਿਵੇਂ 911 ਉੱਚਾ ਸੀਗਾ ਉਵੇਂ ਉੱਚਾ ਇਹ, ਤੇ ਜਾਨ ਜੂਨ ਬਹੁਤ ਆ, ਕੋਈ ਪਰਵਾਹ ਨਹੀਂ ਇਹਨੂੰ। ਮੈਂ ਹੁਣ ਕੋਈ ਬਾਹਲੀ ਰੇਸ 'ਤੇ ਨਹੀਂ ਪਾਉਂਦਾ, ਮੈਂ ਹੋਊਗਾ ਵੱਧ ਤੋਂ ਵੱਧ 1100, 1000, 1100 ਚੱਕਰ 'ਤੇ, ਤੇ ਇੰਨੇ ਕੁ 'ਤੇ ਵਾਹੁਣਾ। ਵੱਧ ਤੋਂ ਵੱਧ ਮੈਂ 1400-1500 ਚੱਕਰ ਤੱਕ ਵਾਹੁਣਾ ਹੁੰਦਾ, ਇਹ ਤੋਂ ਵੱਧ ਨਹੀਂ ਕਦੇ ਰੇਸ ਕੀਤੀ ਤੇ ਪਰ ਨਜ਼ਾਰਾ ਲਿਆ ਦਿੰਦਾ ਬਾਈ। ਆਹ ਤੁਹਾਡੇ ਸਾਹਮਣੇ ਚੱਲੀ ਜਾਂਦਾ, ਤੁਸੀਂ ਵੇਖ ਲਓ।
ਲਓ ਬਈ, ਵਾਹ ਕੇ ਕਰਤਾ ਤਿਆਰ, ਮਾਰਤਾ ਸੁਹਾਗਾ ਤੇ ਲੱਦੀ ਜਾਂਦੇ ਆ ਪੱਠੇ। ਕਿੰਨੇ ਘੱਟ ਸੁਖੇ?
ਵੜਨੀਆਂ ਪੈਣੀਆਂ ਦੋ ਤਿੰਨ ਥੱਪੀਆਂ। ਸੁਹਾਗਾ ਵੀ ਹੈ ਨਾ ਵਿੱਚ ਅੱਜ।
ਸੁਹਾਗੇ ਜਿੰਨੇ ਉੱਤੇ ਨਿਕਲ ਗਈ ਹੋਊ।
ਇੰਨੀ ਉੱਚੇ।
ਐਂ ਹਿਸਾਬ ਲਾਇਆ ਕਰ।
ਉਹ ਸੱਥਰੀਆਂ ਸੀਗੀਆਂ ਸਾਰੀਆਂ, ਚਾਰ ਕੇ ਪੰਜ ਸੀ।
ਛੇ ਸੀ।
ਠੀਕ ਹੈ, ਆਹੋ। ਦੋ ਘੱਟ ਫਿਰ।
ਤੇ ਵੱਢਦੇ ਆ। ਆ ਦੇਖੋ ਬਈ, ਬਗਲੇ ਫਿਰਦੇ।
ਇਹ ਗੱਲ ਤਾਂ ਹੈ ਬਈ, ਤਗੜੇ Tractor ਨਾਲ ਵਾਹੁਣ ਦਾ ਸਵਾਦ ਆ ਜਾਂਦਾ। ਇੱਕ ਵਾਰੀ ਸੁਹਾਗਾ ਜਿਹਾ ਨਹੀਂ ਅੜਿਆ, ਇੱਕ ਵਾਰੀ ਇਹਨੇ ਮੁੜਨ 'ਚ ਕੁਛ ਕੀਤਾ ਜਾਂ ਵੀ ਜ਼ੋਰ ਜਿਹਾ ਲੱਗੀ ਗਿਆ ਤੇ ਨਜ਼ਾਰਾ ਆ ਗਿਆ। ਇਸੇ ਕਰਕੇ ਅੱਜ ਇਹਨੂੰ ਲਿਆਏ ਸੀ। ਆਹ ਨਾ ਕੁਛ ਵਾਹਣੇ ਉਹ ਜਿੱਥੇ ਬਗਲੇ ਜਿਹੇ ਫਿਰਦੇ ਉਹ ਦੂਰ ਉਰੇ ਅੱਪੜ ਸੀ, ਤੁਹਾਨੂੰ ਦੀਂਹਦਾ ਹੀ ਹੋਊਗਾ, ਜਿਹੜਾ ਬਾਹਲਾ ਥੋੜਾ ਚੜਿਆ ਦੀਂਹਦਾ, ਉਹ ਵਾਹ ਕੇ ਰੌਣੀ ਕੀਤਾ ਸੀ। ਆਹ ਅੱਪੜ ਸੀ, ਇਹਦੇ 'ਚ ਫਿਰ ਜ਼ੋਰ ਬਾਹਲਾ ਲੱਗਦਾ ਸੀ, ਉਹਨੇ ਔਖਾ ਹੋਈ ਜਾਣਾ ਸੀ। ਨਹੀਂ ਸੁੱਖੇ, ਕੱਢ ਲੈ ਦਾਤੀਆਂ ਫਿਰ। ਦੋ ਥੱਬੀਆਂ ਦਾ ਕੀ ਆ, ਹੁਣ ਭੜਕਾ ਦਿੰਦੇ ਜਦੋਂ ਇੰਨੇ ਵੱਢਦੇ ਆ। ਸੁਹਾਗਾ ਬਈ ਆਪਾਂ ਉੱਤੇ ਲੱਦ ਲੈਂਦੇ ਨੇ, ਗੱਡੀ ਤੇ ਲੱਦ ਲਈਦੇ ਤੇ ਉੱਤੇ ਹੀ ਰੱਖ ਲਈਦਾ। ਲੈ ਫੜਾ, ਵੱਢਦੇ ਆ ਹੋਰ। ਪਤਾ ਨਾ ਅੱਜ ਸਿੱਧਾ ਜਿਹਾ ਕਰਦੀ ਇੱਥੇ ਤੱਕ। ਹੈਂ? ਟੱਕ ਜਾ ਥੋੜਾ ਜਿਹਾ ਵਿੰਗਾ ਜਿਹਾ ਜਿਹੜਾ। ਲਓ ਬਈ, ਆਪਾਂ ਵੱਢਦੇ ਹੁਣ ਪੱਠੇ, ਸੁੱਖਾ ਲੱਗ ਗਿਆ, ਘਟ ਗਏ ਸੀ। ਤੇ।